ਅੱਛਾ ਕਹਿੰਦਾ ਇੱਧਰ ਹੀ ਹੋ ਜਾਂਦੇ ਆ, ਬਾਹਲੇ ਹੋ ਰਹੇ ਨੇ। ਅੱਧੇ ਕਰਨੇ ਪੈਣਗੇ।
ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸੂਬਾ ਸਰਕਾਰ ਨਾਲ ਨਾਲ ਅਮਨ ਅਰੋੜਾ ਜੀ ਸਾਡੇ ਨਾਲ ਉਦਘਾਟਨ ਸਮਾਰੋਹ ਦੀ ਬਹੁਤ ਕਾਇਮ ਨੂੰ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਕਿ ਇਸ ਸੰਸਥਾ ਵੱਲੋਂ, ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅਸੀਂ ਆਪ ਜੀ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਪ ਜੀ ਵਿਕਾਸ ਪੁਰਸ਼ ਦੇ ਤੌਰ ਤੇ ਜਾਣੇ ਜਾਂਦੇ ਨੇ ਤੇ ਆਪ ਜੀ ਦੇ ਵਿਕਾਸ ਕਾਰਜਾਂ ਦੀ ਲਿਸਟ ਬੜੀ ਲੰਮੀ ਹੈ, ਜਿਸ ਦੇ ਵਿੱਚੋਂ ਇੱਕ ਨਿਵੇਕਲਾ ਕਾਰਜ, ਨੇਕ ਕਾਰਜ, ਸ਼ਲਾਘਾ ਭਰਪੂਰ ਕਾਰਜ ਇਸ ਇਮਾਰਤ ਦੀ ਉਸਾਰੀ ਕਰਨਾ ਹੈ, ਜਿਸ ਦੀ ਦਹਾਕੇ ਤੋਂ ਪੁਰਜ਼ੋਰ ਮੰਗ ਰਹੀ ਸੀ ਤੇ ਇਸ ਮੰਗ ਨੂੰ ਪੂਰਾ ਕੀਤਾ। ਆਪ ਜੀ ਦੀ ਦੂਰ ਅੰਦੇਸ਼ੀ ਸੋਚ ਨੇ ਇਤਿਹਾਸਿਕ ਫੈਸਲਾ ਲੈਂਦੇ ਹੋਏ ਇਸ ਇਮਾਰਤ ਦੀ ਉਸਾਰੀ ਕੀਤੀ ਤੇ ਇਹ ਉਸਾਰੀ ਨਾ ਸਿਰਫ ਕੇਵਲ ਖੂਬਸੂਰਤ ਇਮਾਰਤ ਦਿੱਤੀ ਹੈ, ਬਲਕਿ ਇਸ ਦੇ ਵਿੱਚ ਬਹੁਤ ਅੱਛੀਆਂ ਅੱਛੀਆਂ ਲੈਬਸ, ਹਰ ਤਰ੍ਹਾਂ ਦੀ ਲੈਬ ਮੌਜੂਦ ਹੈ ਤੇ ਉਸ ਨੂੰ ਆਧੁਨਿਕ ਸਾਜ਼ੋ ਸਮਾਨ ਦੇ ਨਾਲ ਲੈਸ ਕੀਤਾ ਗਿਆ ਹੈ, ਜੋ ਕਿ ਬੱਚਿਆਂ ਦੇ ਭਵਿੱਖ ਨੂੰ ਰੋਸ਼ਨ ਨਹੀਂ ਕਰੇਗੀ ਤੇ ਬੱਚੇ ਆਪਣੇ ਸੁਪਨਿਆਂ ਨੂੰ। ਅਰਦਾਸ ਸਾਡਾ ਸੱਭਿਆਚਾਰਕ ਮਹੱਤਵ, ਸਾਰੇ ਖੜੇ ਹੋ ਕੇ ਅਸੀਂ ਇਸ ਅਰਦਾਸ ਦੇ ਵਿੱਚ।
ਇੱਕ ਮਿੰਟ ਸਰ, ਥੋੜਾ ਥੋੜਾ ਪਿੱਛੇ ਹੋ ਜਾਓ ਜੀ। ਸਰ, ਥੋੜਾ ਥੋੜਾ ਪਿੱਛੇ। ਚੱਲ ਕੋਈ ਨੀ। ਆਜੋ ਜੀ ਗਿਆਨੀ ਜੀ, ਉਰੇ ਆਜੋ ਜੀ, ਉਰੇ ਆਜੋ ਜੀ। ਬਾਬਾ ਜੀ, ਇੱਕ ਪਿੱਛੇ ਹੋ ਜਾਣਾ।
ਨਹੀਂ ਨਹੀਂ, ਤੁਸੀਂ ਤਾਂ ਮੂਹਰੇ ਖੜੋ ਨਾ, ਤੁਸੀਂ ਤਾਂ ਮੂਹਰੇ ਖੜੇ ਹੋ।
ਮੈਡਮ, ਮੈਂ ਸਹੀ ਹਾਂ। ਹਾਂ ਹਾਂ ਬਾਬਾ ਜੀ, ਥੋੜਾ ਜਿਹਾ।
ਵਾਹਿਗੁਰੂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ।
ਸਤਿਨਾਮ ਵਾਹਿਗੁਰੂ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਸੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸਿਰਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧਿ ਆਵੈ ਧਾਈ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਕਲਯੁਗ ਕੇ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੇ ਅਰਠ ਕੀਤਾ, ਤਿਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ ਤਾਂ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਆਪਣਾ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆਰੇ ਐਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ ਸ੍ਰੀ ਵਾਹਿਗੁਰੂ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ, ਧਰਮ ਕਾ ਜੈਕਾਰ। ਬੋਲਣਾ ਜੀ ਸ੍ਰੀ ਵਾਹਿਗੁਰੂ। ਆਪ ਹੀ ਸਿੱਖਾਂ ਦਾ ਮਨ ਨੀਵਾ, ਮਤ ਉੱਚੀ ਮਤ ਪਾਦਾ ਰਾਖਾ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪਿਆਰੇ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਹੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਆਪ ਹੀ ਦੀ ਬੜੀ ਅਪਾਰ ਬਖਸ਼ਿਸ਼ ਹੋਈ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਾਦਰ ਕਰੇ ਦੇ ਮਹਾਵਾਕਾਂ ਅਨੁਸਾਰ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਕੰਨਿਆ ਲੌਂਗੋਵਾਲ ਸੱਚੇ ਪਾਤਸ਼ਾਹ ਦੀ ਨਵੀਂ ਬਿਲਡਿੰਗ ਸੰਪੂਰਨ ਹੋਈ ਹੈ। ਸੱਚੇ ਪਾਤਸ਼ਾਹ ਜੀ, ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਜੀ ਉਹਨਾਂ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਜੀਓ, ਆਪ ਹੀ ਨੇ ਕਿਰਪਾ ਕਰਨੀ, ਬਖਸ਼ਿਸ਼ ਕਰਨੀ, ਸਮੂਹ ਸਟਾਫ ਬੱਚਿਆਂ ਦੇ ਸੱਚੇ ਪਾਤਸ਼ਾਹ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰਨੀ, ਸਮੂਹ ਸਟਾਫ ਨੂੰ ਉੱਚ ਵਿੱਦਿਆ ਪੜ੍ਹਾਉਣ ਦੀ ਬਲ ਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਜੀ ਅਤੇ ਬੱਚਿਆਂ ਨੂੰ ਉੱਚ ਵਿੱਦਿਆ ਪ੍ਰਾਪਤ ਕਰਨ ਦੀ ਬਲ ਬੁੱਧੀ ਬਖਸ਼ਣੀ, ਕਿਰਪਾ ਕਰਨੀ, ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ ਉਹ ਨਵੇਂ ਸਕੂਲ ਦੀ ਚੜ੍ਹਦੀ ਕਲਾ ਕਰਨੀ, ਕਿਰਪਾ ਕਰੋ, ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਜੀ ਉਹ ਨਵੇਂ ਸਕੂਲ ਨੂੰ ਤਰੱਕੀਆਂ ਵੱਲ ਲੈ ਕੇ ਜਾਣਾ, ਉਦਘਾਟਨ ਕਰਨ ਦੀ ਆਗਿਆ ਦਿਓ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਅੱਗੇ ਆ ਜਾਓ ਜੀ।
ਸਰ, ਥੋੜਾ ਅੱਗੇ ਆ ਜਾਓ। ਆ ਬੋਰਡ ਨਾਲ ਆ ਜਾਊਗਾ। ਵੈਸੇ ਵੈਸੇ ਆ ਰਹੇ ਨੇ।
ਦੇ ਨਾਲ ਇਸ
ਇੱਧਰ ਕਰ ਲਈਏ।
ਹਾਂ, ਇੱਧਰ ਹੀ ਕਰਾਂਗੇ। ਉਧਰ ਪਾਸੇ ਤੁਸੀਂ ਉਧਰ ਪਾਸੇ ਹੋ ਜਾਓ, ਹੋ ਜਾਓ, ਕੁਝ ਨਹੀਂ, ਉਹਨਾਂ ਨੂੰ ਦੇਖਾ
ਹਾਂਜੀ ਸਰ, ਹਾਂ, ਥੋੜਾ ਜਿਹਾ ਉੱਪਰ ਹੋ ਜਾਓ ਬੋਰਡ।
ਗਗਨ ਦੇਖੀ।
ਪ੍ਰਿੰਸ।
ਸਿਹਤ ਤੇ ਸਿੱਖਿਆ ਦੇ ਜੀ ਅੱਜ ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਜਿਹੜੇ ਆ?
ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ। ਇੰਨੀ ਕਾਹਲੀ ਕੰਮ ਕਰਦੇ?
ਇੰਨੀ ਕਾਹਲੀ ਦੱਸੋ। ਗਗਨ।
ਕਰ ਲਈ ਸ਼ੁਰੂ?
ਲੋਗੋ ਨੀਚੇ ਕਰ।
ਅ, ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਸਵਾ ਤਿੰਨ ਸਾਲ ਤੋਂ ਵੈਸੇ ਤਾਂ ਸਮੁੱਚੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਹਰ ਖੇਤਰ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਪਰ ਡਿਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ ਨੇ। ਸਿਹਤ ਔਰ ਸਿੱਖਿਆ ਇਹ ਅ, ਸਾਡਾ ਸ਼ੁਰੂ ਤੋਂ ਏਰੀਆ ਆਫ ਇੰਟਰਸਟ ਰਹੇ ਨੇ, ਜਿਹਦੇ ਵਿੱਚ ਅ, ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਚੱਲਿਆ ਹੈ, ਵਿਕਾਸ ਹੋਇਆ ਹੈ। ਅ, ਸੁਨਾਮ ਹਲਕਾ ਅ, ਦੇ ਵਿੱਚ ਵੀ ਕਾਫੀ ਕੰਮ ਨੇ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਤੇ ਅੱਜ ਉਸੇ ਕੜੀ ਦੇ ਵਿੱਚ ਲੌਂਗੋਵਾਲ ਦੇ ਵਿੱਚ ਇੱਕ ਨਵੀਂ ਬਿਲਡਿੰਗ, ਲੜਕੀਆਂ ਦਾ ਸਕੂਲ, ਅ, ਸ਼ਹੀਦ ਅ, ਸਰਦਾਰ ਅ, ਭਗਵਾਨ ਸਿੰਘ ਜੀ ਅ, ਦੇ ਯਾਦ ਨੂੰ ਸਮਰਪਿਤ, ਜਿਹੜੇ ਕਿ ਯੋਧੇ ਸੀਗੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਬਾਈ ਸਾਲ ਅ, ਜੇਲ੍ਹਾਂ ਵੀ ਕੱਟੀਆਂ, ਲੌਂਗੋਵਾਲ ਦੇ ਜੰਮਪਲ ਸੀਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਲੜਕੀਆਂ ਦੇ ਸਕੂਲ ਦੇ ਵਿੱਚ ਛੇ ਕਰੋੜ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਂ ਬਿਲਡਿੰਗ ਹੈ ਜਿਹੜੀ ਉਹ ਉਸਾਰੀ ਗਈ, ਉਹਦਾ ਉਦਘਾਟਨ ਹੈ। ਔਰ ਫਿਰ ਇਸ ਤੋਂ ਬਾਅਦ ਸੁਨਾਮ ਅ, ਸਿਵਲ ਹਸਪੀਟਲ ਦੇ ਵਿੱਚ ਤਕਰੀਬਨ ਸਾਢੇ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਟਰਾਮਾ ਸੈਂਟਰ ਹੈ ਜਿਹੜਾ ਉਹ ਅ, ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਅ, ਲੰਬਾ ਡਿਸਟੈਂਸ, ਤੁਸੀਂ ਮੰਨ ਕੇ ਚੱਲੋ ਕਿ ਬਠਿੰਡੇ ਤੋਂ ਲੈ ਕੇ ਪਟਿਆਲਾ ਜਾਂ ਚੰਡੀਗੜ੍ਹ ਤੱਕ ਜੇ ਸਟੇਟ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਪ੍ਰੋਬਲਮ ਆਉਂਦੀ ਹੈ ਤੇ ਟਰਾਮਾ ਸੈਂਟਰ ਜ਼ਰੂਰੀ ਹੁੰਦਾ, ਪਰ ਇਹ ਸਾਰੇ ਪੈਚ ਦੇ ਉੱਪਰ ਕੋਈ ਵੀ ਅ, ਮਰੀਜ਼ਾਂ ਨੂੰ ਸੰਭਾਲਣ ਦੇ ਲਈ ਟਰਾਮਾ ਸੈਂਟਰ ਹੈ ਜਿਹੜਾ ਉਹ ਨਹੀਂ ਹੈਗਾ। ਸੋ ਇਹਦੇ ਵਾਸਤੇ ਵੀ ਅ, ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਮੇਰੇ ਵੱਲੋਂ ਤੇ ਅੱਜ ਉਹਦਾ ਵੀ ਨੀਂਹ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਹਾਂ ਸੁਨਾਮ ਸਿਵਲ ਹਸਪੀਟਲ ਦੇ ਵਿੱਚ। ਇਹ ਦੋਨੋਂ ਪ੍ਰੋਜੈਕਟ ਮਿਲਾ ਕੇ ਤਕਰੀਬਨ ਸਾਢੇ ਗਿਆਰਾਂ ਬਾਰਾਂ ਕਰੋੜ ਦੇ ਕੰਮ ਨੇ ਜਿਹੜੇ, ਉਹਨਾਂ ਦਾ ਅੱਜ ਜਾਂ ਇਨੌਗਰੇਸ਼ਨ ਹੈ ਤੇ ਜਾਂ ਉਹਨਾਂ ਦਾ ਨੀਂਹ ਪੱਥਰ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਸੁਨਾਮ ਹਲਕੇ ਨੂੰ ਹੀ ਨਹੀਂ, ਪੂਰੇ ਇਲਾਕੇ ਨੂੰ ਅ, ਇਹ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਏਗਾ।
ਅਰੋੜਾ ਸਾਹਿਬ, ਸਕੂਲ ਦੇ ਵਿੱਚ ਕਿਸ ਤਰ੍ਹਾਂ ਦੀ ਆਧੁਨਿਕ ਲੈਬ ਬਣਾਈ ਗਈਆਂ ਨੇ ਜਾਂ
ਤੁਸੀਂ ਦੇਖੋ ਜੀ, ਤੁਹਾਨੂੰ ਵਿਜ਼ਿਟ ਕਰਾਉਣਾ, ਤੁਸੀਂ ਦੇਖੋ, ਤੁਹਾਡੀ ਆਪਦੀ ਤਸੱਲੀ ਹੋਊਗੀ। ਜਿੰਨੇ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਦੋ ਕਦਮ ਵੱਧ ਕੇ ਅ, ਕੰਮ ਹੈ ਜਿਹੜਾ ਉਹ ਇਸ ਸਕੂਲ ਦੇ ਵਿੱਚ ਹੋਇਆ। ਪਹਿਲੇ ਦਿਨ ਹੀ ਡਿਜ਼ਾਈਨ ਪਲਾਨ ਇਸ ਹਿਸਾਬ ਨਾਲ ਕੀਤਾ ਸੀਗਾ ਔਰ ਸਾਰੀ ਸਾਰੀ ਮੈਂ ਇਹਦਾ ਅ, ਉਚੇਚੇ ਤੌਰ ਤੇ ਸਿਹਰਾ ਦੇਣਾ ਚਾਹੂੰਗਾ ਸਕੂਲ ਦੇ ਟੀਚਰਸ ਦਾ, ਪ੍ਰਿੰਸੀਪਲ ਦਾ, ਡੀਈਓ ਮੈਡਮ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ ਔਰ ਸਾਡੀ ਸਾਰੀ ਸਾਰੀ ਲੌਂਗੋਵਾਲ ਦੀ ਸੰਗਤ ਦਾ ਕਿ ਜਿਨ੍ਹਾਂ ਨੇ ਲੰਬਾ ਸਮਾਂ, ਚਾਹੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਐਮਸੀ ਸਾਹਿਬਾਨ ਨੇ ਸਾਰਾ ਸਮਾਂ, ਸੰਗਤ, ਪਿਛਲੇ ਸਮੇਂ 'ਚ ਕੁਝ ਅੜਚਨਾਂ ਵੀ ਆਈਆਂ, ਪਰ ਉਹ ਸਾਰੀਆਂ ਨੂੰ ਕਿਉਂਕਿ ਅਸੀਂ ਇਕੱਠੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਤੇ ਉਹ ਸਾਰੀਆਂ ਅੜਚਨਾਂ ਦੂਰ ਹੋਈਆਂ ਤੇ ਅੱਜ ਇੱਕ ਸ਼ਾਨਦਾਰ building with infrastructure and equipment ਉਹ ਤੁਹਾਡੇ ਸਾਹਮਣੇ ਹੈ। ਸੋ ਇਹਦਾ ਸਾਰਾ ਸਿਹਰਾ ਹੈ ਜਿਹੜਾ ਉਹ ਜਿੱਥੇ ਸਰਕਾਰ ਦੀ ਸੋਚ ਔਰ ਮਿਹਨਤ ਨੂੰ ਜਾਂਦਾ, ਉੱਥੇ ਸਾਡੀ ਸਾਰੀ ਟੀਮ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਇੱਕ ਵਰਲਡ ਕਲਾਸ ਸਕੂਲ ਹੈ ਜਿਹੜਾ ਉਹ ਅੱਜ ਲੌਂਗੋਵਾਲ ਦੇ ਵਿੱਚ ਤਿਆਰ ਕੀਤਾ।
ਮੰਤਰੀ ਸਾਹਿਬ,
ਸ਼ੁਰੂਆਤ ਮੈਂ ਕੀਤੀ ਸਰ ਜੀ, ਰਿਟਾਇਰਡ ਪ੍ਰਿੰਸੀਪਲ ਨੇ।
ਹਾਂਜੀ,
ਰਿਟਾਇਰਡ ਪ੍ਰਿੰਸੀਪਲ ਸ਼ੁਰੂਆਤ ਮੈਂ ਕੀਤੀ ਸੀ ਇਹਨੇ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ,
ਸਭ ਤੋਂ ਪਹਿਲਾਂ ਲੈਟਰ ਮੈਂ ਲਿਖੀ ਸੀ ਜੀ।
ਮੰਤਰੀ ਸਾਹਿਬ, ਅ, ਬੱਸਾਂ ਦੀ ਬੋਡੀਆਂ ਨੂੰ ਲੈ ਕੇ ਜਿਹੜਾ ਘਪਲੇ ਦੀ ਗੱਲ ਆਈ ਸੀ, ਤਕਰੀਬਨ ਤਿੰਨ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕੀਤੀ ਸੀ, ਉਹ ਉਹਦੀ ਇੱਕ ਜਾਂਚ ਕਿੱਥੇ ਤੱਕ ਪਹੁੰਚੀ ਹੈ?
ਬਹੁਤ ਵਧੀਆ ਜੀ। ਤੁਸੀਂ ਕਹੇ ਜੇ ਸ਼ੁਭ ਕੰਮ ਤੇ ਹੁਣ ਅਰਦਾਸ ਕਰਾ ਕੇ ਹਟਿਆ, ਤੁਸੀਂ ਕਰਪਸ਼ਨ ਦੀਆਂ ਬਾਡੀਆਂ ਦੀਆਂ ਗੱਲਾਂ ਕਰੀ ਜਾਂਦੇ ਹੋ।
ਸਰ, ਆਓ ਸਰ, ਆਓ ਜੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਨ੍ਹਾਂ ਨੇ ਜੋ ਕਰਪਸ਼ਨ ਕੀਤੀ ਹੈ ਉਹ ਸੀਐਮ ਸਾਹਿਬ ਦੇ ਸਾਰਾ ਧਿਆਨ ਵਿੱਚ, ਇਹੋ ਜਿਹਾ ਕੋਈ ਨਹੀਂ ਬਖਸ਼ਿਆ ਜਾਊਗਾ।
ਸਰ,
ਆਓ ਜੀ, ਤੁਹਾਨੂੰ ਵਿਜ਼ਿਟ ਕਰਾਈਏ ਹੁਣ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆਓ ਜੀ, ਆਓ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਆਜੋ ਆਜੋ, ਇਧਰ ਇਧਰ ਆਈਏ। ਕੀ ਹਾਲ, ਠੀਕ ਹੋ ਜੀ? ਆਓ ਜੀ, ਆਓ ਆਓ ਬੇਟਾ।
ਸਰਦਾਰ ਭਗਵਾਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਲੌਂਗੋਵਾਲ ਦੀਆਂ ਵਿਦਿਆਰਥਣਾਂ ਸਾਡੇ ਸਕੂਲ ਦੇ ਉਦਘਾਟਨ ਸਮਾਰੋਹ ਵਿੱਚ ਆਪ ਜੀ ਦਾ ਸਵਾਗਤ ਕਰਦੇ ਹਾਂ।
Thank you ਮੇਰਾ ਪੁੱਤ, thank you, thank you ਮੇਰਾ ਬੱਚਾ, thank you, God bless you ਬੇਟੇ। ਹਾਂਜੀ, ਇਹ ਤਾਂ ਮੈਂ ਇਹ ਤੁਸੀਂ ਫੜੋ, ਆਹ ਤੁਸੀਂ ਫੜੋ, ਠੀਕ ਹੈ ਨਾ? ਤੁਹਾਨੂੰ ਜਿਨ੍ਹਾਂ ਨੇ ਪੜ੍ਹਨਾ ਹੈ ਤੇ ਬਿਲਡਿੰਗਾਂ ਨਾਲ ਪੁੱਤ ਸਕੂਲ ਨਹੀਂ ਬਣਦੇ ਹੁੰਦੇ, ਸਕੂਲ ਬਣਦੇ ਹੁੰਦੇ ਨੇ ਬੱਚਿਆਂ ਦੀ ਮਿਹਨਤ ਨਾਲ, ਠੀਕ ਹੈ?
ਆ ਹਲਕਾ ਜਿਹਾ ਇੱਧਰ।
ਤੇ ਬੱਚਿਆਂ ਦੀ ਕਮਿਟਮੈਂਟ ਨਾਲ ਪੂਰੀ ਮਿਹਨਤ ਕਰੋ, ਪੂਰੇ ਆਪਦਾ ਪੜ੍ਹਾਈ ਵੱਲ ਧਿਆਨ ਦਿਓ ਔਰ ਆਪਦਾ ਆਪਦੇ ਪੇਰੈਂਟਸ ਦਾ ਨਾਲ ਸਾਥ ਦਿਓ।
ਸਾਡੇ ਆਏ ਅਸੀਂ ਫੁੱਲੇ ਨਾ ਸਮਾਏ, ਤੁਸੀਂ ਸਕੂਲ ਸਾਡੇ ਆਏ ਅਸੀਂ ਫੁੱਲੇ ਨਾ ਸਮਾਏ, ਸਾਡੇ ਸਾਥ ਵਿੱਚ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। Good morning, sir. We are very happy to see the new school building.
Thank you ਮੇਰਾ ਬੱਚਾ।
ਵੱਡੀ ਰੰਗੋਲੀ ਤੁਹਾਡੇ ਤੇ ਡੀਸੀ ਸਾਹਿਬ ਨੇ ਬੱਚਿਆਂ ਨੇ
ਸਾਰੇ ਸਰਦਾ ਦੇ
ਆਜੋ ਸਰ, ਪਲੀਜ਼ ਆਜੋ ਸਰ, ਇੱਧਰ ਬਾਕੀ ਰੁਕ ਜਾਓ ਜੀ, ਬਾਕੀ ਰੁਕ ਜਾਓ ਪਲੀਜ਼, ਬਾਕੀ ਰੁਕ ਜਾਓ। ਵਿਕਟਰੀ ਦਾ ਨਿਸ਼ਾਨ ਬਣਾ ਕੇ ਆਜੋ ਬੇਟਾ। ਅਸ਼ਵਨੀ ਕੌਸ਼ਲ।
ਹਾਂਜੀ ਮੇਰਾ ਪੁੱਤ, thank you ਮੇਰਾ ਬੱਚਾ, thank you ਮੇਰਾ ਪੁੱਤ, thank you ਮੇਰਾ ਬੱਚਾ। ਇਹ ਤੁਹਾਡੀ ਕਲਾਸ ਹੈ? ਕੀ ਬਾਤ ਹੈ। ਹਾਂਜੀ ਬੇਟਾ। ਵੈਰੀ ਗੁੱਡ, ਬਹੁਤ ਅੱਛਾ ਬੇਟਾ। ਸਿਕਸ ਹੈ ਜੀ, ਸਿਕਸ ਕਲਾਸ ਹੈ।
ਹਾਂਜੀ ਸਰ।
ਹੈਂ?
ਪੰਜਵੀਂ ਤੋਂ ਬਾਅਦ ਆਈ ਹੈ, ਕੀ ਹੋਇਆ ਸੀ?
ਚਲੋ।
ਸਰ, ਦੱਸਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਬੋਲ ਬੇਟਾ।
ਸਾਡਾ ਨਵਾਂ ਸਕੂਲ ਬਹੁਤ ਵੱਡਾ ਅਤੇ ਸੋਹਣਾ ਹੈ। ਸਾਡਾ ਪੁਰਾਣਾ ਸਕੂਲ ਬਹੁਤ ਛੋਟਾ ਸੀ, ਪਰ ਸਾਨੂੰ ਉਹ ਸਕੂਲ ਵੀ ਵਧੀਆ ਲੱਗਦਾ ਹੈ। ਇਸ ਸਕੂਲ ਵਿੱਚ I T lab, beauty lab ਅਤੇ ਕੰਪਿਊਟਰ ਲੈਬ ਵੀ ਹੈ। ਬਿਊਟੀ ਲੈਬ ਵਿੱਚ ਸਾਰੇ ਕੁੜੀਆਂ ਨੂੰ ਹੁਨਰ ਦੀ ਸਿੱਖਿਆ ਦਿੱਤੀ ਜਾਂਦੀ ਹੈ ਤਾਂ ਕਿ ਵੱਡੇ ਹੋ ਕੇ ਕੁੜੀਆਂ ਆਪਣੇ ਪੈਰਾਂ ਵਿੱਚ ਖੜ੍ਹ ਸਕਣ। ਇਸ ਸਕੂਲ ਦਾ ਖੇਡਾਂ ਦਾ ਮੈਦਾਨ ਵੀ ਬਹੁਤ ਵੱਡਾ ਹੈ ਤਾਂ ਕਿ ਅਸੀਂ ਮਜ਼ੇ ਨਾਲ ਵੀ ਖੇਡ ਸਕਦੇ ਹਾਂ ਅਤੇ ਇਸ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਕਰਮਜੀਤ ਕੌਰ ਵੀ ਬਹੁਤ ਵਧੀਆ ਹਨ। ਉਹ ਸਾਨੂੰ ਬਹੁਤ ਪਿਆਰ ਕਰਦੇ ਹਨ ਅਤੇ ਧਿਆਨ ਵੀ ਰੱਖਦੇ ਹਨ। ਸਾਰੇ ਸਕੂਲ ਦੇ ਟੀਚਰ ਸਾਨੂੰ ਬਹੁਤ ਪਿਆਰ ਨਾਲ ਰੱਖਦੇ ਹਨ ਅਤੇ ਧਿਆਨ ਵੀ ਰੱਖਦੇ ਹਨ। ਨਾ ਹੀ ਉਹ ਸਕੂਲ ਦੇ ਟੀਚਰ ਸਾਨੂੰ ਮਾਰਦੇ ਹਨ ਅਤੇ ਡਾਂਟਦੇ ਹਨ। ਸਾਨੂੰ ਇਸ ਸਕੂਲ ਦਾ ਨਜ਼ਾਰਾ ਬਹੁਤ ਸ਼ਾਨਦਾਰ ਹੈ। ਸਾਨੂੰ ਇਸ ਸਕੂਲ ਤੇ ਮਾਣ ਹੈ।
ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ। ਜਿੰਨੇ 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 ਪਿਆਰ ਨਾਲ ਮੇਰੇ ਨਾਲ ਗੱਲ ਕੀਤੀ ਹੈ, ਓਨੇ ਹੀ ਪਿਆਰ ਨਾਲ ਤੇ ਮਿਹਨਤ ਨਾਲ ਪੜ੍ਹਾਈ ਵੀ ਕਰਨੀ ਹੈ ਮੇਰੇ ਪੁੱਤ ਨੇ, ਠੀਕ ਹੈ? ਪੱਕਾ ਪ੍ਰੋਮਿਸ? ਬਸ ਠੀਕ ਹੈ। ਆਪਣੇ ਪੇਰੈਂਟਸ ਦਾ, ਟੀਚਰਸ ਦਾ ਤੇ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਨਾ ਪੁੱਤ, ਪੂਰੀ ਮਿਹਨਤ ਕਰਨੀ, ਠੀਕ ਹੈ? ਗੁੱਡ, ਸ਼ਾਬਾਸ਼ ਮੇਰਾ ਬੱਚਾ।
ਅਮਨ ਜੀ, ਕਿਵੇਂ ਦੇਖਦੇ ਹੋ ਇੱਕ ਸ਼ਾਨਦਾਰ ਬਿਲਡਿੰਗ ਅੱਜ ਇਹਨਾਂ ਬੱਚਿਆਂ ਨੂੰ ਅਰਪਿਤ ਕੀਤੀ?
ਦੇਖੋ, ਇਸ ਤਰ੍ਹਾਂ ਹੈ ਕਿ ਬਿਲਡਿੰਗਾਂ ਅਰਪਿਤ ਕਰਨਾ, ਇਨਫਰਾਸਟ੍ਰਕਚਰ ਬਣਾਉਣਾ, ਮਾਹੌਲ ਦੇਣਾ, ਇਹ ਸਰਕਾਰਾਂ ਦਾ ਤੇ ਸਮਾਜ ਦਾ ਕੰਮ ਹੁੰਦਾ। ਉਹ ਡਿਊਟੀ ਹੈ ਜਿਹੜੀ ਅਸੀਂ ਆਪਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ ਨੂੰ ਸਦ ਦੇ ਸਦਕਾ, ਭਗਵੰਤ ਮਾਨ ਸਰਕਾਰ ਜੀ ਦੇ ਐਫਰਟ ਦੇ ਸਦਕਾ ਉਹ ਅਸੀਂ ਡਿਊਟੀ ਆਪਦੀ ਨਿਭਾ ਰਹੇ ਹਾਂ। ਪਰ ਅਸਲ ਮਾਇਨੇ ਦੇ ਵਿੱਚ ਸਕੂਲ ਨੇ ਜਿਹੜੇ, ਉਹ ਤਾਂ ਬੱਚਿਆਂ ਨਾਲ ਤੇ ਟੀਚਰਸ ਨਾਲ ਬਣਦੇ ਨੇ। ਅਸੀਂ ਆਪਦੀ ਡਿਊਟੀ ਹੈ ਜਿਹੜੀ ਉਹ ਨਿਭਾ ਰਹੇ ਹਾਂ। ਸਿੱਖਿਆ ਕ੍ਰਾਂਤੀ ਪਿਛਲੇ ਸਮੇਂ ਦੇ ਵਿੱਚ ਚੱਲੀ ਹੈ ਤੇ ਅੱਜ ਲੌਂਗੋਵਾਲ ਐਡਾ ਵੱਡਾ ਨਗਰ ਹੈ, ਸ਼ਹੀਦਾਂ ਦੀ ਧਰਤੀ ਹੈ ਤੇ ਇੱਥੇ ਲੜਕੀਆਂ ਜਿਹੜਾ ਕਿ ਭਵਿੱਖ ਨੇ ਬੇਟੀਆਂ ਦੇਸ਼ ਦਾ, ਉਹਨਾਂ ਦੇ ਲਈ ਇੱਕ ਬਹੁਤ ਵਧੀਆ ਅਲਟਰਾ ਮਾਡਰਨ ਸਕੂਲ ਹੈ ਜਿਹੜਾ ਉਹ ਅਸੀਂ ਸਮਰਪਿਤ ਕੀਤਾ ਛੇ ਕਰੋੜ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ। ਤੇ ਮੈਂ ਹੁਣ ਇਹੀ ਐਕਸਪੈਕਟ ਕਰੂੰਗਾ, ਇਹੀ ਉਮੀਦ ਆਸ ਕਰੂੰਗਾ ਕਿ ਬੱਚਿਆਂ ਦੀ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ ਔਰ ਟੀਚਰਸ ਦੀ ਕਮਿਟਮੈਂਟ ਔਰ ਡੈਡੀਕੇਸ਼ਨ ਔਰ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ। ਜਦੋਂ ਇਹ ਆਪਾਂ ਰਲ ਮਿਲ ਕੇ ਕਰਾਂਗੇ ਤੇ ਫੇਰ ਹੀ ਪੰਜਾਬ ਦਾ ਤੇ ਦੇਸ਼ ਦਾ ਭਵਿੱਖ ਹੈ ਜਿਹੜਾ ਉਹ ਸੁਨਹਿਰੀ ਹੋ ਸਕਦਾ।
ਕਿਵੇਂ ਲੱਗਦਾ ਹੈਗਾ ਕਿ ਜਿਹੜਾ ਪੰਜਾਬ ਦੀ ਇੱਕ ਛਵੀ ਸੀ, ਕਿ ਲੱਗਦਾ ਕਿ ਹੁਣ ਭਵਿੱਖ ਦੇ ਵਿੱਚ ਜਿਹੜੀ ਅੱਜ ਨਿਉ ਰੱਖੀ ਜਾ ਰਹੀ ਹੈ, ਆਈਪੀਐਸ, ਪੀਪੀਐਸ ਜਿਹੜੇ ਨੇ ਉਹ ਇੱਥੋਂ ਤਿਆਰ ਹੋਣਗੇ?
ਡੈਫੀਨੇਟਲੀ ਜੀ, ਜਦੋਂ ਬੱਚਾ, ਹਰ ਬੱਚਾ ਇੱਕ ਕੋਰੀ ਸਲੇਟ ਹੁੰਦਾ ਹੈ, ਉਸ ਕੋਰੀ ਸਲੇਟ ਦੇ ਉੱਪਰ ਆਪਾਂ ਜਿੰਨੇ ਵਧੀਆ ਵੈਲਿਊਜ਼ ਤੇ ਜਿੰਨੀ ਵਧੀਆ ਸਿੱਖਿਆ ਔਰ ਵਿੱਦਿਆ ਆਪਾਂ ਲਿਖ ਦਾਂਗੇ, as parents also, as teachers also ਤੇ ਐਜ਼ ਸੁਸਾਇਟੀ ਆਲਸੋ, ਉਨਾ ਹੀ ਉਸ ਬੱਚੇ ਦੀ ਫਾਊਂਡੇਸ਼ਨ ਹੈ ਜਿਹੜੀ, ਉਸ ਬੱਚੇ ਦੀ ਨਿਉ ਹੈ ਜਿਹੜੀ, ਉਹ ਮਜ਼ਬੂਤ ਹੋਏਗੀ। ਤੇ ਜਦੋਂ ਨਿਉ ਮਜ਼ਬੂਤ ਹੋਏਗੀ ਤੇ ਫਿਰ ਬਿਲਡਿੰਗ ਔਰ ਇਮਾਰਤ ਵੀ ਮਜ਼ਬੂਤ ਹੋਣਗੀਆਂ। ਇੱਥੋਂ ਹੀ ਬੱਚੇ ਨਿਕਲ ਕੇ, ਇਹਨਾਂ ਬੱਚਿਆਂ ਨੇ ਹੀ ਨਿਕਲ ਕੇ ਇੱਥੋਂ ਪੰਜਾਬ ਦੇ ਔਰ ਸਮਾਜ ਦੇ ਔਰ ਦੇਸ਼ ਦੇ ਲੀਡਰਸ ਬਣਨਾ। ਸੋ ਮੈਂ ਸਮਝਦਾ ਕਿ ਇੱਕ ਚੰਗੀ ਸ਼ੁਰੂਆਤ ਹੈ ਜਿਹੜੀ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਕੀਤੀ ਗਈ ਹੈ।
ਕਿਵੇਂ ਦੇਖਦੇ ਹੋ ਕਿ ਅਗਲਾ ਸਮਾਂ ਹੈ ਜਿਹੜਾ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕਿਉਂਕਿ ਅਗਲਾ ਥੋੜੇ ਸਮੇਂ ਤੱਕ, ਡੇਢ ਸਾਲ ਤੱਕ ਜਿਹੜਾ ਚੋਣਾਂ ਨੇਗੀਆਂ, ਤਾਂ ਕਿਸ ਤਰ੍ਹਾਂ ਦੀ ਪਰਫਾਰਮੈਂਸ ਇਸ ਸਮੇਂ ਲਗਾਤਾਰ ਜਿਹੜੀ ਪਾਰਟੀ ਦੀ ਚੱਲ ਰਹੀ ਹੈ, ਕਿ ਜਿਹੜੀਆਂ ਲੋਕਾਂ ਨੂੰ ਉਮੀਦਾਂ ਸੀ ਲੱਗਦਾ ਕਿ ਪੂਰੀਆਂ ਹੋ ਚੁੱਕੀਆਂ ਨੇ?
ਦੇਖੋ, ਇਹਦੇ ਬਾਰੇ ਤਾਂ ਹੁਣ ਲੋਕ ਹੀ ਦੱਸਣਗੇ। ਮੈਂ ਤਾਂ ਘੁਮਿਆਰੀ ਦਾ ਆਪਦਾ ਭਾਂਡਾ ਸਰ੍ਹਾਉਂਦੀ, ਤੇ ਮੈਂ ਤਾਂ ਕਹਾਂਗਾ ਕਿ ਬਹੁਤ ਵਧੀਆ ਹੋ ਰਿਹਾ। ਪਰ ਮੈਂ ਸਹੀ ਮਾਇਨੇ ਦੇ ਵਿੱਚ ਇੱਕ ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ, ਜਦੋਂ ਸਾਫ਼ ਨੀਅਤ ਹੋਵੇ ਨਾ ਜੀ, ਨੀਤੀ ਸਾਫ਼ ਹੋਵੇ, ਤੇ ਕੋਈ ਕੰਮ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਜਿਹੜਾ ਪੂਰਾ ਨਹੀਂ ਹੋ ਸਕਦਾ ਹੈਗਾ। ਨੀਅਤ ਸਾਡੀ ਸਰਕਾਰ ਦੀ, ਸਾਡੀ ਲੀਡਰਸ਼ਿਪ ਦੀ, ਸਾਡੀ ਸਾਰਿਆਂ ਦੀ ਸਾਫ਼ ਹੈ। ਜਦੋਂ ਉਹਦੇ ਨਾਲ ਕੰਮ ਕਰਾਂਗੇ ਤੇ ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਹੈਲਥ ਹੈ, ਚਾਹੇ ਇਨਫਰਾਸਟ੍ਰਕਚਰ ਹੈ, ਚਾਹੇ ਜੌਬ ਕ੍ਰੀਏਸ਼ਨ ਹੈ, ਚਾਹੇ ਨਸ਼ੇ ਦਾ ਖਾਤਮਾ ਹੈ, ਚਾਹੇ ਕਿਸਾਨੀ ਦੀ ਬਾਂਹ ਫੜਨ ਦਾ ਕੰਮ ਹੈ, ਚਾਹੇ ਇੰਡਸਟਰੀਅਲਾਈਜੇਸ਼ਨ ਦਾ, ਸਾਰੇ ਕੰਮ ਚੰਗੇ ਤਰੀਕੇ ਨਾਲ ਹੋਣਗੇ ਜਦੋਂ ਨੀਅਤ ਸਾਫ਼ ਹੋਊਗੀ।
ਮਜੀਠੀਆ ਨੂੰ ਲੈ ਕੇ ਸਾਰੇ ਵਿਰੋਧੀ ਇਕਸੁਰ ਨੇ ਕਿ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਚਲੋ ਹੁਣ ਅੱਜ ਹਰ ਮੌਕੇ ਤੁਸੀਂ ਕਿਹਦਾ ਨਾਮ ਲੈ ਰਹੇ, ਪਰ ਫਿਰ ਵੀ ਕੋਈ ਗੱਲ ਨਹੀਂ। ਤੁਸੀਂ ਤੁਸੀਂ ਜੋ ਵੀ ਹੈ, ਪੰਜਾਬ ਦੇ ਨਾਲ ਜਿਸ ਕਿਸੇ ਨੇ ਵੀ ਧਰੋਹ ਕਮਾਇਆ ਉਹ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ, ਇਹ ਸਨ ਸਾਡੇ ਨਾਲ ਅਮਨ ਅਰੋੜਾ।
ਸਾਰੇ ਸਕੂਲ ਦਾ ਹੀ ਹੋ।
ਹਾਂ।
ਕੀ ਹਾਲ ਹੈ ਬੇਟਾ, ਠੀਕ ਹੋ? ਵੈਰੀ ਵਗੈਰਾ ਸਭ ਕਿੰਨੇ ਸਟੂਡੈਂਟ ਨੇ? ਚੌਵੀ। ਤੇ ਇਹ ਟੋਟਲ ਕਲਾਸ ਇੰਨੀ ਦੀ ਹੈ? ਕਲਾਸ ਚੌਵੀ ਦੀ ਹੈ?
ਕੋਈ ਨਹੀਂ, ਕੋਈ ਨਹੀਂ, ਕਰਦਾ ਮੈਂ। ਆ ਜਾਓ ਸਰ।
Good morning, sir.
Morning ਮੇਰਾ ਪੁੱਤਰ, ਕੀ ਹਾਲ ਹੈ? ਠੀਕ ਹੈ ਮੇਰਾ ਬੱਚਾ? ਕੀ ਹਾਲ ਹੈ ਬੇਟਾ, ਠੀਕ ਹੋ? ਗੋਡ ਬਲੈਸ you ਬੇਟਾ। ਕੀ ਹਾਲ ਹੈ ਬੇਟਾ, ਠੀਕ ਹੋ? ਠੀਕ ਹੋ? ਲਓ ਤੁਸੀਂ ਲਓ। ਅੱਛਾ, ਹੋਰ ਇੰਜੋਏ ਕਰ ਰਹੇ ਹੋ ਬੇਟੇ? ਪੂਰੀ ਹੁਣ ਮਿਹਨਤ ਨਾਲ ਪੜ੍ਹਨਾ ਹੈ, ਠੀਕ ਹੈ? ਹੋਰ ਵੀ, ਹਾਂ, ਹੋਰ ਵੀ ਜਿਹੜੇ ਕੋਈ ਹੋਵੇ, ਕਮੀ ਪੇਸ਼ੀ ਹੋਵੇ, ਠੀਕ ਹੈ ਨਾ, ਉਹ ਆਪਦੇ ਟੀਚਰ ਨੂੰ, ਆਪਦੇ ਪ੍ਰਿੰਸੀਪਲ ਨੂੰ ਦੱਸੋ, ਉਹ ਠੀਕ ਕਰਾਉਣਾ, ਠੀਕ ਹੈ?
ਮੈਡਮ, ਥੋੜ੍ਹਾ ਪਿੱਛੇ ਆਓ।
ਚਲੋ ਸ਼ਾਬਾਸ਼ ਮੇਰਾ ਪੁੱਤਰ। ਤੁਸੀਂ ਪਾਏ ਨਹੀਂ ਕੋਈ ਨਹੀਂ, ਕਿਉਂ ਸਮਝ ਹੋ ਗਿਆ।
ਇਹ ਮਿਡ ਡੇ ਮੀਲ ਏਰੀਆ ਬਣਿਆ ਹੋਇਆ ਜੀ, ਜਿੱਥੇ ਕੁ- ਅਹ ਬੱਚਿਆਂ ਦਾ ਭੋਜਨ ਬਣਦਾ।
ਹਾਂਜੀ, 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 ਵਧੀਆ।
ਹਾਂਜੀ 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 ਹਾਂਜੀ।
ਚਲੋ, ਬਹੁਤ ਵਧੀਆ।
ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ।
ਬੱਚੇ ਬੇਬੇ ਤਕੜੇ ਹੋ?
ਹਾਂਜੀ ਹਾਂ ਜੀ, ਸਾਰੇ ਠੀਕ ਠਾਕ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂ।
ਨਵੀਂ ਜਗ੍ਹਾ 'ਚ ਆ ਗਏ ਹੈ। ਇਹ ਕਿਚਨ ਵਗੈਰਾ ਹੁਣ ਸੈਟਅਪ ਕਰਦਾ।
ਜੋ ਜੋ ਚਾਹੀਦਾ ਦੱਸ ਦਿਓ, ਕਰਾ ਦਾਂਗੇ। ਬੋਲੇ ਨਹੀਂ।
ये डाइनिंग हॉल है।
ਆ ਦੇਖੋ, ਚਲੋ ਠੀਕ ਹੈ, ਆਓ ਜੀ।
ਇਹ ਸਿਕਸ ਕਲਾਸ ਹੈ ਸਰ, ਬੱਚੇ।
ਠੀਕ ਹੋ? ਗੁੱਡ ਮਾਰਨਿੰਗ ਮੇਰਾ ਪੁੱਤਰ, ਠੀਕ ਹੋ?
ਆਪਾਂ ਸ਼ਾਰਟ ਵੀ ਮਾਰ ਸਕਦੇ ਹਾਂ।
ਜਾਓ ਜੀ, ਆ ਜਾਓ, ਆ ਜਾਓ ਮੇਰੇ ਬੱਚੇ, ਆ ਜਾਓ।
ਠੀਕ ਹੈ ਸਰ।
Thank you ਮੇਰੇ ਬੱਚੇ, thank you. ਮਨ ਲੱਗ ਰਿਹਾ ਪੂਰਾ?
ਹਾਂਜੀ।
ਚਲੋ।
Sir sir sir.
ਪੜ੍ਹਨਾ ਹੈ, ਠੀਕ ਹੈ?
Yes sir.
ਸ਼ਾਬਾਸ਼, ਆ ਜਾਓ ਸਰ।
ਅੱਜ ਅਸੀਂ ਪੰਜਾਬੀ ਸੱਭਿਆਚਾਰ ਦਾ ਐਗਜ਼ੀਬਿਸ਼ਨ ਲਗਾਇਆ ਸੀ, ਜਿਸ ਦੇ ਵਿੱਚ ਜੀ ਅਸੀਂ ਪੰਜਾਬੀ ਸੱਭਿਆਚਾਰ ਅੱਜ ਅਸੀਂ ਪੰਜਾਬੀ ਸੱਭਿਆਚਾਰ ਦਾ ਐਗਜ਼ੀਬਿਸ਼ਨ ਲਗਾਇਆ ਸੀ, ਜਿਹਦੇ ਵਿੱਚ ਪੁਰਾਣੇ ਸਮੇਂ ਵਿੱਚ ਵਰਤੇ ਜਾਣ ਵਾਲੀਆਂ ਸਾਰੀਆਂ ਚੀਜ਼ਾਂ ਨੇ ਜੀ, ਜਿਵੇਂ ਕਿ ਪਹਿਲਾਂ ਸੱਗੀ ਫੁੱਲ ਜੀ, ਚੂੜੀਆਂ ਜੀ, ਪਿੱਪਲ ਪੱਤੀਆਂ, ਪੱਖੇ ਤੇ ਪਿੱਤਲ ਦੇ ਭਾਂਡੇ, ਚੁੱਲ੍ਹੇ ਆਦਿ ਦੀ ਵਰਤੋਂ ਹੁੰਦੀ ਸੀ, ਜਿਹਨਾਂ ਨੂੰ ਪਹਿਲਾਂ ਬਹੁਤ ਸਾਂਭ ਕੇ ਰੱਖਦੇ ਸੀਗੇ ਤੇ ਅੱਜ ਕੱਲ੍ਹ ਵੀ ਇਹਨਾਂ ਦੀ ਬਹੁਤ ਵਰਤੋਂ ਹੁੰਦੀ ਆ ਤੇ ਅੱਜ ਕੱਲ੍ਹ ਇਹਨਾਂ ਨੂੰ ਡੈਕੋਰੇਸ਼ਨ ਲਈ ਵੀ ਵਰਤਿਆ ਜਾਂਦਾ ਹੈ। ਤੇ ਜਿਵੇਂ ਕਿ ਪੰਜਾਬੀ ਡਰੈਸ ਭੰਗੜੇ ਲਈ ਵਰਤੀ ਜਾਂਦੀ ਹੈ ਜੀ, ਜਿਵੇਂ ਕਿ ਇਹ ਕੈਂਠਾ ਗੇ ਮੁੰਡੇ ਭੰਗੜੇ ਟਾਈਮ ਯੂਜ਼ ਕਰਦੇ ਆ ਜੀ। ਇਹ ਚੁ ਚੁਗਲੀਆਂ ਜੀ, ਜਿਹੜੇ ਕੁੜੀਆਂ ਗਿੱਧੇ ਟਾਈਮ ਯੂਜ਼ ਕਰਦੇ ਨੇ ਜੀ। ਸੱਗੀ ਫੁੱਲ ਜਿਹਨਾਂ ਦੀ ਬਹੁਤ ਵਰਤੋਂ ਹੁੰਦੀ ਹੈ ਜੀ। ਇਹ ਸਾਡਾ ਪੰਜਾਬੀ ਕਲਚਰ ਹੈ ਜੀ।
ਵੈਰੀ ਗੁੱਡ, ਸ਼ਾਬਾਸ਼, thank you.
ਜੋ ਕਿ ਪੁਰਾਣੇ ਸਮਾਨ ਦੀ ਵਰਤੋਂ ਜਿਹੜੀ ਕਿ ਬਹੁਤ ਹੀ ਘੱਟ ਕੀਤੀ ਜਾ ਰਹੀ ਸੀ, ਜੋ ਕਿ ਪਹਿਲਾਂ ਸੀ ਇਸ ਦੀ ਵਰਤੋਂ ਬਹੁਤ ਹੀ ਜ਼ਿਆਦਾ ਕੀਤੀ ਜਾਂਦੀ ਸੀ। ਅੱਜ ਦੇ ਯੁੱਗ ਵਿੱਚ ਇਸ ਨੂੰ ਜੋ ਕਿ ਖਾਸ ਤੌਰ 'ਤੇ ਹੀ ਵਰਤਿਆ ਜਾਂਦਾ ਹੈਗਾ, ਜਿਵੇਂ ਕਿ ਘੱਗਰਿਆਂ ਦੇ ਨਾਲੇ ਹੋ ਗਏ, ਉੱਨ ਹੋ ਗਈ, ਪੌਣੇ ਹੋ ਗਏ। ਇਹ ਸਾਡੀ ਹੱਥੀਂ ਕੀਤੀ ਹੋਈ ਕਢਾਈ ਹੈ।
ਇਹ ਸਭ ਤੁਸੀਂ ਆਪਣਾ?
ਹਾਂਜੀ।
Very good.
Thank you sir.
ਕਿਹੜੀ ਕਲਾਸ ਹੈ ਬੇਟਾ ਤੁਹਾਡੀ?
Sir, plus two.
Plus two.
ਹਾਂਜੀ ਸਰ।
ਹੋਰ ਹੋਰ ਦੱਸੋ, ਕਿਸ ਕਿਸ ਚੀਜ਼ 'ਚ ਇੰਟਰਸਟ ਹੈ, ਕੀ ਕੁਝ ਐਡੀਸ਼ਨ ਚਾਹੁੰਦੇ ਹੋ ਤੁਸੀਂ?
ਸਰ, ਜ਼ਿਆਦਾਤਰ ਤਾਂ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿਣਾ, ਵੀ ਡਾਂਸ ਕਰਨਾ ਹੋ ਗਿਆ। ਜ਼ਿਆਦਾਤਰ ਸਾਨੂੰ ਇਹੀ ਹੁੰਦਾ ਕਿ ਸਾਡਾ ਵਧੀਆ ਰਹੇ। ਜ਼ਿਆਦਾਤਰ ਸਰ, thank you ਤੁਹਾਡਾ ਸੋ ਮਚ ਵੀ ਸਾਨੂੰ ਬਿਲਡਿੰਗ ਮਿਲੀ ਹੈ ਕਿ ਉੱਧਰ ਬਹੁਤ ਹੀ ਸਾਨੂੰ
ਹੁਣ ਪੂਰਾ ਜ਼ੋਰ ਲਾ ਕੇ ਪੜ੍ਹਨਾ ਹੈ।
Thank you sir.
ਵਾਪਸ ਮੁੜਨਾ ਪੈਣਾ ਜੀ ਆਪਾਂ ਨੂੰ, ਰਸਤਾ ਰੱਖ ਲਓ, ਰਸਤਾ ਰੱਖ ਲਓ ਜੀ, ਵਾਪਸ ਮੁੜਨਾ ਪੈਣਾ ਜੀ।
ਨਹੀਂ, ਹਾਂ, ਆ ਜਾਓ ਜੀ, ਆ ਜਾਓ। ਆਓ ਜੀ, ਭੇਜੋ। ਧਿਆਨ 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 ਧਿਆਨ। ਠੀਕ ਹੋ? ਆ ਜਾਓ। ਉੱਪਰ ਆ ਜਾਓ। ਨਹੀਂ ਨਹੀਂ, ਟਾਈਮ ਕਿੱਥੇ?
ਬਸ, ਹਾਂਜੀ, ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ
ਹੁਣ ਆਪਾਂ ਮੋਮਬੱਤੀ ਵਾਲਾ ਰਿਕਾਰਡ ਕਰ ਲਈਏ ਫਿਰ, ਕਿਉਂਕਿ ਇੱਧਰ ਹੋ ਹੀ ਤਾਂ ਗਿਆ, ਅਰਦਾਸ ਵੀ ਹੋ ਗਈ, ਉਹ ਇੱਕ ਹੀ ਚੀਜ਼ ਆ ਵੈਸੇ ਤਾਂ, ਹਨਾ? ਰਿਕਾਰਡ ਕਰਾਂਗੇ ਰਹਿਣ ਦਾ? ਰਿਕਾਰਡ ਫਿਰ ਉੱਥੇ ਹੀ ਚੱਲਦੇ ਆਪਾਂ, ਇੱਥੇ ਕਰਦੇ ਆਂ।
ਰਿਕਾਰਡ ਕਰ ਲਈ ਬਸ।
ਉੱਪਰ ਜਾ ਆਉਂਦਾ, ਉਹ ਗਿਆ ਤਾਂ ਹੈਗਾ ਆਪਣਾ। ਕਿੱਥੇ ਉੱਪਰ? ਕਿੱਥੇ?
ਰੋਬੋਟਿਕ ਲੈਬਸ ਹੈ, ਦੋ ਲੈਬਸ ਹੈ ਉੱਤੇ ਜਾਣਾ।
ਤੇ ਹੁਣ ਕਿੱਥੇ ਗਏ ਆ?
ਅੰਦਰ ਹੀ ਆ, ਨਿਕਲੇ।